ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਠੀਕ ਠਾਕ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। jimmi ਨੂੰ ਨਾ ਮੈਂ ਆਲੂ ਉਬਾਲ ਕੇ ਦਿੱਤੇ, ਕਿਉਂਕਿ ਇਹਦੇ 'ਚ ਪਤਾ ਨਹੀਂ ਕੈਲਸ਼ੀਅਮ ਹੁੰਦਾ, ਕੀ ਹੁੰਦਾ, ਫਾਈਬਰ ਵੀ ਹੁੰਦੀ ਆ। ਚਲੋ ਤੇ ਕੋਈ ਗੱਲ ਨਹੀਂ, ਕਿਉਂਕਿ ਇਹ ਨਾ ਭੁੱਖ ਵਿਚਾਰੀ ਦੀ ਡੋ ਖਤਮ ਹੋਈ ਵੀ ਆ, ਰੂਲਸ ਮਿਲੇ ਨਹੀਂ ਸਾਨੂੰ ਉੱਥੋਂ, ਨਾ ਇਹਦੇ ਮਿਲੇ ਬਿਸਕੁਟ, ਪਤਾ ਨਹੀਂ ਕੀ ਚੱਕਰ ਆ। ਫਿਰ ਮੈਂ ਕਹਿੰਦਾ ਚੱਲ ਇਹਨੂੰ ਲੂਣ ਉਹ ਕਰਕੇ ਦਿੰਦੀ ਹਾਂ। ਇਹਨੂੰ ਮਾੜਾ ਜਿਹਾ ਨਮਕ ਪਾ ਦਾਂਗੇ ਜਾਂ ਦਹੀਂ ਪਾ ਦੂੰਗੇ ਵਿੱਚ ਮੈਸ਼ ਕਰਕੇ। ਵਧੀਆ ਖੁਰਾਕ ਹੈ ਇਹਨਾਂ ਦੀ। ਕਦੇ ਕਦਾਈ ਜ਼ਿਆਦਾ ਨਾ ਹੋਣ ਇਹਨਾਂ ਨੂੰ ਹੋਣ ਲੱਗ ਜਾਂਦੀ ਐਲਰਜੀ ਜੀ, ਅਤੇ ਮਾੜੇ ਮੋਟੇ ਤਾਂ ਆਲੂਆਂ ਨੂੰ ਕੋਈ ਪ੍ਰੋਬਲਮ ਨਹੀਂ। ਪਹਿਲਾਂ ਤਾਂ ਹਰ ਰੋਜ਼ ਸੁਬਾਹ ਮੂੰਹ ਪੈਂਦਾ ਸੀ, ਹੁਣ ਦੋ ਦਿਨ ਹੋ ਗਏ। ਅੱਜ ਵੀ ਗਰਮੀ ਬੜੀ ਸੀ, ਜਮਾਂ ਨਹੀਂ ਬਾਹਰ ਬੈਠਿਆ ਗਿਆ ਵਿਹੜੇ 'ਚ, ਬਹੁਤ ਜ਼ਿਆਦਾ ਗਰਮੀ ਸੀ। ਐਨੇ ਕੱਪੜੇ ਧੋਤੇ ਮੇਰਾ ਮਾਲਕਾ, ਬਹੁਤ ਤਾਰਾਂ ਭਰਤੀਆਂ ਸਾਰੀਆਂ। ਮਸ਼ੀਨ ਵੀ ਹਜੇ ਬਾਹਰ ਹੀ ਖੜ੍ਹੀ ਹੈ, ਹਨੇਰਾ ਹੋ ਗਿਆ। ਦੇਖੋ, ਬਹੁਤ ਗਰਮੀ ਸੀ ਅੱਜ, ਬਹੁਤ ਹੀ ਜ਼ਿਆਦਾ। ਚਲ ਮੈਂ ਬਣਾਈ ਅੱਜ ਆਲੂ ਪਕੌੜੀਆਂ ਦੀ ਸਬਜ਼ੀ। ਮੈਨੂੰ ਲੱਗਦਾ ਇਹ ਹੋ ਗਈ ਸੰਘਣੀ, ਪਤਲੀ ਰੱਖੀ ਸੀ ਪਰ ਸੰਘਣੀ ਹੋ ਗਈ। ਦੋ ਜਣੇ ਹੈਗੇ, ਸੰਘਣੀ ਠੀਕ ਹੈ। ਮੈਨੂੰ ਵੈਸੇ ਘੱਟ ਪਸੰਦ ਹੈ ਪਕੌੜੀਆਂ, ਪਕੌੜੀਆਂ ਮੈਂ ਘੱਟ ਖਾ ਕੇ ਖੁਸ਼ ਹਾਂ। ਸਬਜ਼ੀ ਸੁਬਜ਼ੀ ਤਾਂ ਹਰ ਇੱਕ ਖਾ ਲਈਦੀ ਹੈ, ਇਕੱਲੀਆਂ ਮੈਨੂੰ ਪਕੌੜੀਆਂ ਨਹੀਂ ਵਧੀਆ ਲੱਗਦੀਆਂ, ਨਾ ਪਕੌੜੇ ਨਾ ਪਕੌੜੀਆਂ ਸਬਜ਼ੀ ਦੇ ਵਿੱਚ ਹੁਣ ਆਲੂਆਂ ਦੇ। ਆਲੂ ਵੀ ਹੁਣ ਮੇਰਾ ਜੀ ਅੱਗੇ ਮੈਂ ਆਲੂ ਬੜੇ ਖਾਂਦੀ ਸੀ, ਹੁਣ ਮੇਰਾ ਆਲੂ ਨੂੰ ਵੀ ਜੀ ਕਰ। ਇੰਨੇ ਕੱਪੜੇ ਦੇਖ ਲਓ, ਹੁਣ ਮੈਂ ਲਾਹ ਕੇ ਰੱਖੇ ਆ ਤੇ ਕੁਛ ਤਾਂ ਕੱਲ੍ਹ ਤੈਹਾਂ ਲਾਏ, ਕੁਛ ਪ੍ਰੈਸ ਕਰਾਉਣੇ ਦੇਵਾਂਗੇ। ਚਾਦਰਾਂ ਬਹੁਤ ਸੀ, ਚਾਰ ਪੰਜ ਚਾਦਰਾਂ ਸੀ, ਪੱਗਾਂ, ਬਾਹਲੇ ਕੱਪੜੇ ਸੀ ਧੋਣ ਵਾਲੇ, ਭਾਂਡੇ ਮਾਂਜਣ ਵਾਲੇ ਪਏ ਆ, ਆਟਾ ਗੁੰਨਣਾ, ਰੋਟੀ ਬਣਾਉਣੀ। ਮੈਨੂੰ ਨਾ ਦੋ ਦਿਨ ਹੋ ਗਏ ਬੁਖਾਰ ਬੜਾ ਚੜ੍ਹਦਾ। ਮੇਰੇ ਕੰਨ ਸਿਰ ਦੇ ਵਿੱਚ ਨਾ ਜਿਵੇਂ ਗਾੜਾ ਵਾਂਗੂ ਹੋਇਆ ਪਿਆ, ਅਤੇ ਉਹਦੇ ਨਾਲ ਮੇਰੇ ਨਾ ਹੋ ਗਿਆ ਇੱਥੇ ਪਿੱਛੇ ਕੰਨ ਦੇ ਗੰਢ ਜਿਹੀ ਬਣ ਗਈ, ਸੰਢਾ ਕਹਿੰਦੇ ਉਹਨੂੰ ਪੰਜਾਬੀ 'ਚ, ਬਾਕੀ ਕੋਈ ਅਲੱਗ ਅਲੱਗ ਕਹਿੰਦੇ ਹੋਣੇ ਆ। ਉਹਦੇ ਨਾਲ ਮੇਰੇ ਉਹਦੇ ਨਾਲ ਮੈਨੂੰ ਕੱਲ੍ਹ ਵੀ ਬੁਖਾਰ ਹੋ ਗਿਆ, ਕੱਲ੍ਹ ਦੁਪਹਿਰੇ ਹੋ ਗਿਆ, ਅੱਜ ਮੈਨੂੰ ਸੁਬਾਹ ਹੀ ਹੋ ਗਿਆ ਸੱਤ ਵਜੇ। ਫਿਰ ਮੈਂ ਮਾੜਾ ਜਿਹਾ ਕੁਛ ਖਾ ਕੇ, ਚਾਹ ਨੂੰ ਜੀਅ ਨਾ ਕਰੇ, ਦਵਾਈ ਲਈ। ਜਿੰਮੂ ਗਿਆ ਹੋਇਆ ਘੁੰਮਣੀ ਕਰਨ। ਸੁਖਬੀਰ ਬਾਦਲ ਨੂੰ ਤਨਖਾਹੀਆ, ਸਿੱਖ ਧਰਮ ਦੇ ਵਿੱਚ ਤਾਂ ਹੀ ਆ ਫਿਰ। ਗਲਤ ਕੰਮ ਬਹੁਤ ਕੀਤੇ, ਉਹਨੂੰ ਤਨਖਾਹੀਆ ਕਰਾਰ ਦਿੱਤਾ ਉਹਨੂੰ। ਅਤੇ ਹੁਣ ਦੇਖੋ ਵੀ ਇਕੱਲਾ ਤਨਖਾਹੀਆ ਦੇ ਕੇ ਹੀ ਉਹਨੂੰ ਮਾਫ ਕਰਦੇ ਕਿਵੇਂ ਆ। ਹੂੰ ਵੈਸੇ ਮਾਫੀ ਦੇ ਯੋਗ ਤਾਂ ਹੈ ਨਹੀਂ ਜਿਹੜਾ ਕੰਮ ਕੀਤਾ।
ਅਤੇ ਪਰ ਦੇਖੋ ਇਹਨਾਂ ਦੀਆਂ ਇਹਨਾਂ ਦੀਆਂ ਪਾਰਟੀਆਂ, ਇਹਨਾਂ ਦੀ ਹੈਗਾ ਆਪਣਾ ਸਾਰਾ ਕੁਛ ਇਹਨਾਂ ਦਾ ਹੀ ਆ। ਪਰ ਐਂ ਆ ਵੀ ਪੰਥ ਨੂੰ ਬਹੁਤ ਢਾਹ ਲਾਈ ਹੋਈ ਹੈ, ਬਹੁਤ ਜ਼ਿਆਦਾ ਪੰਥ ਦਾ ਨੁਕਸਾਨ ਹੋਇਆ ਪਿਆ ਜਦੋਂ ਦੇ ਇਹ ਸੀਗੇ। ਵੈਸੇ ਕੰਮ ਚੰਗੇ ਵੀ ਕੀਤੇ, ਪਰ ਜਦੋਂ ਸਾਡੇ ਧਰਮ ਨੂੰ ਇਹਨਾਂ ਨੇ ਢਾਹ ਲਾਤੀ, ਇੱਦੋਂ ਵੱਡਾ ਤਾਂ ਕੋਈ ਨਹੀਂ, ਹੈ ਨਾ। ਅਤੇ ਇਹ ਸਭ ਤੋਂ ਵੱਡਾ ਨੁਕਸਾਨ ਹੈ। ਹੁਣ ਬੱਚੇ ਜਿਹੜੇ ਐਂ ਹੋਏ ਪਏ ਆ, ਮੁਨਕਰ ਹੋਏ ਪਏ ਸਿੱਖ ਧਰਮ ਤੋਂ, ਉਹ ਇਹਨਾਂ ਦਾ ਕਾਰਨ ਹੀ ਆ। ਹੂੰ ਕੋਈ ਇਹਨਾਂ ਨੇ ਦੇਖੋ ਇੰਨਾ ਪੈਸਾ ਦਾ ਕੋਈ ਅੱਜ ਤੱਕ ਧਰਮ ਪ੍ਰਚਾਰ ਨਹੀਂ ਕਦੇ ਕੀਤਾ ਕਿਤੇ ਵੀ ਅਸੀਂ ਪਿੰਡਾਂ 'ਚ ਆਈਏ, ਧਰਮ ਪ੍ਰਚਾਰ ਕਰੀਏ, ਬੱਚਿਆਂ ਨੂੰ ਸਮਝਾਈਏ ਸਿੱਖ ਬਣੋ, ਕੋਈ ਬੱਚਿਆਂ ਨੂੰ ਲਾਲਚ ਹੀ ਦੇਈਏ, ਹੈ ਨਾ, ਵੀ ਉਹਨਾਂ ਨੂੰ ਲਾਲਚ ਦੇ ਕੇ ਅਸੀਂ ਸਿੱਖ ਇੱਧਰ ਸਿੱਖਿਆ ਵੱਲ ਮੁੜ ਗਏ। ਨਸ਼ਾ ਇੰਨਾ ਵਧਿਆ ਪਿਆ, ਸਾਰਾ ਕੁਛ ਸਿੱਖ ਧਰਮ ਦੇ ਵਿੱਚ ਹੀ ਆ ਜ਼ਿਆਦਾ, ਠੀਕ ਹੈ। ਇਹ ਸਾਰਾ ਕੁਛ ਇਹਨਾਂ ਦੇ ਪੈਰੋਂ, ਇਹਨਾਂ ਦੇਣ। ਨਸ਼ਾ ਸਭ ਤੋਂ ਪਹਿਲਾਂ ਇਹਨਾਂ ਦੇ ਰਾਜ 'ਚ ਸ਼ੁਰੂ ਹੋਇਆ, ਉਸ ਤੋਂ ਬਾਅਦ ਹੁਣ ਤਾਂ ਫਿਰ ਫੱਟੇ ਚੱਕਤੇ ਨਾ, ਕਿਸੇ ਸਰਕਾਰ ਨੇ ਕੰਟਰੋਲ ਨਹੀਂ ਕੀਤਾ, ਨਾ ਕਿਸੇ ਤੋਂ ਹੋਇਆ। ਹੁਣ ਆਹ ਦੇਖ ਲਓ ਝਾੜੂ ਵਾਲੇ, ਇਹ ਨਿੱਕੇ ਨਿੱਕੇ ਘਰਾਂ ਜਿਹਾਂ 'ਚ ਵੜ ਜਾਂਦੇ, ਜਿਹੜੇ ਵਿਚਾਰੇ ਗਰੀਬ ਹੈ, ਹੈ ਨਾ, ਪੀਂਦੇ ਪੂੰਦੇ ਆ, ਉੱਥੇ ਦਿਖਾ ਦਿੰਦੇ ਵੀਡੀਓ ਬਣਾ ਬਣਾ ਕੇ ਜੀ ਅਸੀਂ ਫੜ ਲਏ ਜੀ, ਅਸੀਂ ਚੈਕਿੰਗ ਕੀਤੀ, ਫਲਾਨਾ ਕੀਤੀ। ਨਸ਼ੇ ਜਿਹੜੇ ਵੱਡੇ ਹੈਗੇ ਕਬੂਤਰਬਾਜ਼ ਵੱਡੇ ਵੱਡੇ ਆ, ਉਹਨਾਂ ਨੂੰ ਹੀ ਫੜ ਨਹੀਂ ਸਕਦੇ, ਉਹਨਾਂ ਨੂੰ ਨਾ ਜਾਂਦੇ ਉਹਨਾਂ ਕੋਲ, ਨਾ ਉਹਨਾਂ ਨੇ ਕੋਈ ਵੀਡੀਓ ਬਣਾਉਂਦੇ ਆ। ਛੋਟੇ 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 ਗਰੀਬ ਜਿਹੇ ਜਿਹੜੇ ਵਿਚਾਰੇ, ਉਹਨਾਂ ਨੂੰ ਫੜ ਫੜ ਦਿਖਾਈ ਜਾਂਦੇ, ਉਹ ਅਗਾਂਹ ਉਹਨਾਂ ਤੋਂ ਲੈਂਦੇ ਆ। ਤੁਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਮੇਨ ਉਹਨਾਂ ਨੂੰ ਫੜੋ ਨਾ, ਉਹਨਾਂ ਨੂੰ ਤਾਂ ਫੜਦੇ ਨਹੀਂ। ਆਇਆ ਪਾਣੀ ਪੀ ਲਾ ਜਿੰਮੂ, ਆ ਘੁੰਮਣੀ ਕਰਕੇ ਆ ਜਿੰਮੂ, ਪਾਣੀ ਪੀ ਲਾ, ਆ ਜਾ ਭੱਜ ਕੇ ਆ, ਪਾਣੀ ਦੇਵਾਂ। ਲਓ ਜੀ, ਆਪਾਂ ਲੱਗੇ ਰੋਟੀ ਬਣਾਉਣ ਅਤੇ ਜਿੰਮੂ ਵਿਚਾਰਾ ਘੁੰਮੀ ਕਰਕੇ ਆ ਗਿਆ। ਹੁਣ ਪਾਣੀ ਉਹਨੂੰ ਮੈਂ ਆਲੂ ਦੇ ਤੇ ਵਧੀਆ ਖਾ ਗਈ।
ਇੱਥੇ ਜੀ ਰਿਜਮੈਂਟ ਖਤਮ ਤੇ ਆਹ ਰੋਡ ਦਾ ਨਾਮ ਤਾਂ ਦੱਸ ਇਹਦਾ ਨਾਮ ਜਿ- ਇਹਦਾ ਨਾਮ ਵਿਸ਼ ਵਿਸ਼ਨੂੰ। ਅੱਛਾ, ਜਿਵੇਂ ਸਰਕਾਰ ਨੂੰ ਤਾਂ ਬੜਾ ਔਖਾ ਹੁੰਦਾ ਪਰਮਿਸ਼ਨ ਦੇਣੀ ਆ, ਉਹ ਕਰਨਾ ਨਾ ਵੀ ਰੋਡ ਇਹਦੇ ਨਾਲ ਰੱਖਣਾ, ਇਹਦੇ ਨਾਲ। ਜਿਵੇਂ ਤੁਸੀਂ ਦੱਸਿਆ ਇੱਕ ਦਾ ਨਾਮ ਇੱਥੇ ਰਣਜੀਤ ਸਿੰਘ ਰੋਡ ਹੈ, ਜਿੰਦ ਜਿੰਦਲ ਰੋਡ ਹੈ, ਤੇ ਫਿਰ ਇਹ ਸਾਰੇ ਰੋਡ ਸਰਕਾਰ ਪਰਮਿਸ਼ਨ ਦੇ ਦਿੰਦੀ।
ਨਾ ਹਟ ਚਾਦਰ, ਛੱਡ ਚਾਦਰ।
ਅੱਛਾ,
ਚੁਸਤ ਕਿੱਡੀ ਮੂੰਹ 'ਚ ਲੈ ਕੇ ਚਾਦਰ ਪੈ ਗਈ।
ਸਾਰੇ ਜਿਵੇਂ ਪੰਜਾਬੀਆਂ ਦੇ ਨਾਮ ਤੇ ਰੋਡ ਹੈ, ਉਵੇਂ ਮੈਂ ਗੂਗਲ ਮੈਪ 'ਚ ਵੀ ਦੇਖਿਆ, ਉਹ ਵੀ ਪੰਜਾਬੀ ਹੋਣੇ ਆਉਂਦੇ ਆ, ਰਣਜੀਤ ਸਿੰਘ ਰੋਡ। ਪਰ ਗੱਲ ਇਹ ਵੀ ਹੈ ਨਾ, ਜਿਵੇਂ ਤੁਸੀਂ ਦੱਸਿਆ ਉਹ ਅਮੀਰ ਬੰਦੇ ਸੀ, ਸਭ ਤੋਂ ਛੇਵੇਂ ਅਮੀਰ ਸੀ ਕੈਨੇਡਾ ਦੇ, ਤਾਂ ਕਰਕੇ ਚੱਲ ਗਈ ਉਹ ਸਰਕਾਰ 'ਚ। ਹਾਂਜੀ, ਠੀਕ ਹੈ। ਤੇ ਆਹ ਦੇਖੋ ਜੀ, ਇੱਥੇ ਨਾ ਉਹ ਪਿੱਛੇ ਨੂੰ।
ਵਿਚਾਰ ਹੈ। ਕਿੰਨੀ ਸੈਡਸ ਤੁਹਾਨੂੰ ਸੈਡਸ ਫੀਲਿੰਗ ਲੱਗੀ? ਪੰਜਾਬ ਅੱਜ ਦੀ ਅੱਜ ਦੀ ਗੱਲ ਹੋਇਆ ਕਿ ਪੰਜਾਬ ਦਾ ਉਹਨਾਂ ਦਾ ਨਾਮ ਅੱਗੇ ਕੀਤਾ ਸੀ। ਦੇਣ ਵਾਲਾ ਵੀ ਇੱਕ ਤੇ ਲੈਣ ਵਾਲਾ ਵੀ। ਸਾਰਾ ਦਿਨ ਸਹੀ।
ਚਾਦਰ ਸਾਰੀ ਇਕੱਠੀ ਕਰਦੀ, ਚੱਲ ਇਹਨੂੰ ਵਿਛਾ। ਹੁਣ ਵੀ ਮੂੰਹ 'ਚ ਹੀ ਪਾਈ ਫਿਰਦੀ ਆ। ਤੁਹਾਡੇ ਲਈ ਕਿਵੇਂ ਝਾਕੀ। ਹੁਣ ਵੀ ਇਕੱਠੀ ਕਰਕੇ ਮੂੰਹ 'ਚ ਹੀ ਪਾਉਂਦੀ ਆ। ਪੌਣੇ ਨੌ ਹੋਏ ਆ।
ਅਖੀਰਲੇ ਦਿਨ ਇੱਥੋਂ ਮਹੱਲਾ ਸਜਾਇਆ ਜਾਂਦਾ ਹੈ। ਨਗਰ ਕੀਰਤਨ ਦੇ ਰੂਪ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਔਰ ਪੰਥ ਸਾਹਿਬਾਨ ਦੇ ਵੱਲੋਂ ਵਿਸ਼ੇਸ਼ ਤੌਰ ਤੇ ਇਸ ਦਿਨ ਮਹੱਲਾ ਕੱਢਿਆ ਜਾਂਦਾ ਹੈ ਔਰ ਸੰਗਤਾਂ ਨੇ ਜਿਹੜੀਆਂ ਉਹ ਇਸ ਨਗਰ ਕੀਰਤਨ ਦੇ ਵਿੱਚ ਔਰ ਮਹੱਲੇ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ।
ਦਮਦਮਾ ਸਾਹਿਬ talwandi ਸਾਬੋ। ਦੇਖੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ, ਕਿੰਨਾ ਸੋਹਣਾ ਸਜਾਇਆ ਹੋਇਆ। ਸਿੱਖਾਂ ਦਾ ਤਖਤ ਹੈ ਇਹ।
ਗੱਤਕੇ ਦੇ ਜੌਹਰ ਆ ਜਿਹੜੇ ਵਿਖਾਏ ਜਾਂਦੇ ਹਨ। ਤੋ ਅੱਜ ਲੋੜ ਹੈ ਕਿ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਸਾਡੇ ਨਗਰਾਂ ਦੇ ਵਿੱਚ ਹੋਵੇ। ਅਸੀਂ ਵਿਦਵਾਨ ਪ੍ਰਚਾਰਕ ਸੱਜਣਾਂ ਨੂੰ, ਗੁਣੀ ਗਿਆਨੀਆਂ ਨੂੰ ਆਪਣੇ ਨਗਰਾਂ ਦੇ ਵਿੱਚ ਸੱਦਾ ਦੇ।